ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸ਼ੁੱਕਰਵਾਰ ਦੀ ਤਰ੍ਹਾਂ ਏਮਜ ਹਸਪਤਾਲ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਲੰਗਰ ਲਾਇਆ ਜਾਂਦਾ ਹੈ। ਇਹ ਲੰਗਰ ਸੇਵਾ 2 ਸਾਲਾਂ ਤੋਂ ਚੱਲ ਰਹੀ ਹੈ। ਏਮਜ ਹਸਪਤਾਲ ਦੇ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਸਮੂਹ ਨਗਰ ਦੇ ਸਹਿਯੋਗ ਦੇ ਨਾਲ ਇਹ ਸੇਵਾ ਚੱਲ ਰਹੀ ਹੈ। ਸੰਤ ਬਾਬਾ ਬੁੱਧ ਪ੍ਰਕਾਸ਼ ਜੀ ਲੰਗਰ ਸੇਵਾ ਕਮੇਟੀ ਏਮਜ ਹਸਪਤਾਲ, ਇਹ ਕਈ ਪਿੰਡਾਂ ਦੇ ਸਹਿਯੋਗ ਦੇ ਨਾਲ ਸੇਵਾ ਚੱਲਦੀ ਹੈ। ਵਾਹਿਗੁਰੂ ਜੀ, ਵੱਧ ਤੋਂ ਵੱਧ ਸੇਵਾ ਇਹਦੇ 'ਚ ਕਰਿਆ ਕਰੋ। ਸੇਵਾ ਕਰਨ ਲਈ ਸੰਪਰਕ ਕਰੋ 9501024561 ਤੇ। ਜਰੂਰ ਵਾਹਿਗੁਰੂ ਲੰਗਰ ਦੇ ਵਿੱਚ ਹਿੱਸਾ ਪਾਓ। ਕਣਕ, ਆਟਾ, ਲੂਣ, ਮਿਰਚ, ਦਾਲਾਂ, ਸਬਜ਼ੀਆਂ, ਖੰਡ, ਘਿਓ ਆਦਿ ਮਾਇਆ। ਜਰੂਰ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।